ਉਸ ਕੋ ਐਡਰੈਸ ਪੁੱਛਾ ਉਸ ਐਡਰੈਸ ਪੁੱਛਣ ਨੇ ਉਸ ਬਾਇਆ ਕੋ ਨਾਮ بتایا ਉਸ ਪਰਿਵਾਰੋਂ ਕੋ ਨਾਮ بتایا ਸੰਸਥਾ ਮੇ ਇੱਕ ਸਰਦਾਰ ਜੀ ਹੈ ਉਸ ਨੇ ਵੀਡੀਓ ਵਾਇਰਲ ਕੀਤਾ ਵੀਡੀਓ ਵਾਇਰਲ ਕਰਤੇ ਤੁਰਨ ਤੁਹਾਲ ਕੋ ਮੈਸੇਜ ਮਿਲਿਆ ਹਮ ਤੁਰਤ ਇੱਥਾਂ ਸਕੂਟ ਪਹੁੰਚੇ ਤੇ ਉਹ ਵੀਡੀਓ ਵਾਇਰਲ ਹੋਣ ਤੇ ਮਤਲਬ ਇਹਦੇ ਪਰਿਵਾਰ ਤੱਕ ਅਸੀਂ ਪਹੁੰਚ ਗਏ ਸੀ ਇਹਦੇ ਪਰਿਵਾਰ ਨੇ ਸੰਪਰਕ ਕੀਤਾ ਜੀ ਸਾਡੇ ਨਾਲ ਤੇ ਇਹਨਾਂ ਕੋਲ ਲొਕੇਸ਼ਨ ਭੇਜੀ ਤੀ ਸੀ ਅੱਜ ਇਹਦੇ ਭੈਣ ਭਾਈ ਆ ਜਿਹੜੇ ਇਹਨੂੰ ਲੈਣ ਵਾਸਤੇ ਆ ਰਹੇ ਨੇ ਬਹੁਤ ਬਹੁਤ ਸੰਸਥਾ ਵਾਲੋਂ ਬਹੁਤ ਬਹੁਤ ਧੰਨਵਾਦ ਐਸੀ ਸੰਸਾ ਬਗਵਾਨ ਸ਼ੁਕਰੀਆ ਰਖੇ ਆਏ ਰਵਾਨੇ ਵੇ ਗਸੇਦੂ ਕੇ ਵਿਚਾਰ ਕਰਦੇ ਕਹਾ ਮਿਲੇਗੀ ਕਹਾ ਨਹੀਂ ਮਿਲੇਗੀ ਕਾਈ ਟੁੰਡੇ ਕੀ ਉਹ ਵਿਚਾਰ ਕਰਦੇ ਤੇ ਅਬ ਮਿਲ ਗਈ ਜੀ ਬਹੁਤ ਖੁਸ਼ ਹਾਂ ਮੈਂ ਹੁਣ ਇਹ ਬਿਲਕੁਲ ਮਤਲਬ ਨਾਰਮਲ ਹੋ ਗਈ ਹੈ ਨਾਰਮਲ ਤੋਂ ਤੇ ਇਹਨੂੰ ਤਿੰਨ ਚਾਰ ਮਹੀਨਿਆਂ ਦੀ ਦਵਾਈ ਵੀ ਦੇ ਦਿੱਤੀ ਹੈ ਫਰੀ ਤੌਰ ਤੇ ਮਤਲਬ ਇਹ ਸੰਸਾ ਵੱਲੋਂ ਤੇ ਹੁਣ ਠੀਕ ਰਹੋਗੇ ਬਿਲਕੁਲ ਨਾਰਮਲ ਆ ਅਕਸਰ ਇੱਕ ਕਹਾਵਤ ਸੁਣਨ ਨੂੰ ਮਿਲਦੀ ਹੈ ਕਿ 12 ਸਾਲਾ ਬਾਅਦ ਰੱਬ ਰੂੜੀ ਦੀਦੀ ਸੁਣ ਲੈਂਦਾ ਹੈ ਅਜਿਹਾ ਹੀ ਅੱਜ ਸੰਗਰੂਰ ਦੇ ਪਿੰਗਲਵਾੜਾ ਬ੍ਰਾਂਚ ਵਿੱਚ ਵੇਖਣ ਨੂੰ ਮਿਲਿਆ ਹੈ ਇੱਥੇ 12 ਸਾਲ ਪਹਿਲਾਂ ਇੱਕ ਔਰਤ ਆਂਦੀ ਹੈ ਜੋ ਕਿ ਆਪਣੀ ਯਾਦਦਾਸ਼ਤ ਭੁੱਲ ਜਾਂਦੀ ਹੈ ਤੇ ਮਾਨਸਿਕ ਰੋਗ ਦੀ ਸ਼ਿਕਾਰ ਹੁੰਦੀ ਹੈ ਲੇਕਿਨ ਅੱਜ 12 ਸਾਲਾਂ ਬਾਅਦ ਪਿੰਗਲਵਾੜੇ ਦੇ ਵਿੱਚ ਜਦੋਂ ਉਸ ਨੂੰ ਆਪਣੇ ਘਰ ਦਾ ਐਡਰੈਸ ਪਤਾ ਲੱਗਦਾ ਹੈਗਾ ਤਾਂ ਉਹਨਾਂ ਦੀ ਵੀਡੀਓ ਵਾਇਰਲ ਹੁੰਦੀ ਹੈ ਬ੍ਰਾਂਚ ਵੱਲੋਂ ਉਹ ਤਾਂ ਵੀਡੀਓ ਵੇਖ ਕੇ ਉਹਨਾਂ ਦੇ ਘਰ ਦੇ ਹਨ ਜੋ ਉਹਨੂੰ ਲੈਣ ਆਉਂਦੇ ਹਨ ਬੜਾ ਹੀ ਖੁਸ਼ੀ ਦਾ ਮਾਹੌਲ ਇੱਥੇ ਬਣਿਆ ਹੈ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਦੱਸ ਰਹੇ ਨੇ ਕਿ ਇਹਨਾਂ ਦਾ ਨਾਮ ਕਮਲਾ ਜੀ ਹੈ ਤੇ ਕਮਲਾ ਜੀ ਨੂੰ ਲੈਣ ਵਾਸਤੇ ਉਹਨਾਂ ਦੇ ਜੋ ਦੋ ਭਰਾ ਅਤੇ ਦੀਜਾ ਜੀ ਵੀ ਨਾਲ ਲੈਣ ਵਾਸਤੇ ਆਏ ਹੋਏ ਹਨ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ कैसा लग रहा है आप आज घर पे जा रहे हो ठीक लग ठीक लग रहा है कब आए थे हाँ। बारह साल पहले बारह साल हो गए कैसे यादाश्त गई उसके पहले आपकी यादाश्त थी पूरी खबर न पड़े था न पड़ा नहीं जब आप यहाँ पे आए थे ना उस तब आपकी यादाश्त चली गई थी आप मन से रोगी हो गए थे लेकिन उससे पहले तो आपको याद होगा अपना घर का एड्रेस हाँ याद को अच्छा तो एड्रेस भूल गए थे आप एड्रेस भूल गए थे ਹਾਂ। ਤਾਂ ਯਹਾਂ ਪੇ ਸੇਵਾ ਕੈਸੀ ਕੀਤੀ ਇਹਨਾਂ ਨੇ? ਬੜੀਆ ਸੇਵਾ ਕੀਤੀ। ਬੜੀਆ ਕੀਤੀ। ਤਾਂ ਬਾਈ ਬੂਟੀ ਬੜੀਆ ਦਬਾਈ? ਹਾਂ, ਦਾਈ ਹੋਈ ਹੈ। ਕੈਸੀ ਦੇਖ ਰਹੇ ਕਰਤੇ ਹਾਂ ਮਾਰਤੇ ਕੁੜਤੇ ਨਾ ਯਹਾਂ ਪੇ? ਨਾ ਰਾਣੀ, ਦਾਈ ਦੇ। ਪਿਆਰ ਸਕਤੇ ਹੈਂ। ਹਾਂ। ਤੂੰ ਆਦ ਘਰ ਪੇ ਜਾਓਗੇ, ਸਭੀ ਪਰਿਵਾਰ ਸੇ ਮਿਲੋਗੇ। ਕੈਸਾ ਲੱਗ ਰਹਾ ਹੈ ਮਨ ਮੇਂ? ਠੀਕ ਲੱਗ ਰਹਾ ਹੈ। ਠੀਕ ਲੱਗ ਰਹਾ ਹੈ। ਜੀ ਦੇਖਿਆ ਤੁਸੀਂ ਨੇ ਕਿ ਅੱਜ ਪਰਿਵਾਰ ਦੇ ਵਿੱਚ ਜਾ ਰਹੇ ਨੇ ਤਾਂ ਬੜੀ ਖੁਸ਼ ਹੈ ਦੱਸ ਰਹੇ ਨੇ ਕਿ ਅੱਜ ਬੜਾ ਮਨ ਨੂੰ ਅੱਛਾ ਲੱਗ ਰਿਹਾ ਹੈ ਤੇ ਸੰਸਥਾ ਦੀ ਗੱਲ ਵੀ ਕੀਤੀ ਜਾਵੇ ਤਾਂ ਸੰਸਥਾ ਵੱਲੋਂ ਦੱਸਿਆ ਜਾਂ ਇਹਨਾਂ ਨੂੰ ਦੱਸਿਆ ਗਿਆ ਹੈ ਕਿ ਸੰਸਥਾ ਵੱਲੋਂ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਦਾ ਇਲਾਜ ਕੀਤਾ ਗਿਆ ਅਤੇ ਇਹਨਾਂ ਦੀ ਦਵਾਈ ਬੂਟੀ ਕੀਤੀ ਗਈ ਤੇ ਅੱਜ ਵੀਡੀਓ ਬਾਹਰ ਲੋ ਹੋਣ ਤੋਂ ਬਾਅਦ ਇਹਨਾਂ ਦੇ ਘਰ ਦੇ ਲੈਣ ਵਾਸਤੇ ਆਏ ਨੇ ਕਿ ਨਾਮ ਹੈ ਆਪਣਾ ਗੋਤਮਰਾਜ ਗੋਤਮਰਾਜ ਜੀ ਕਿਹਦਾ ਲੱਗ ਰਿਹਾ ਹੈ ਕਿ ਪਹਿਲੇ ਤਾਂ ਇਹ ਬਤਾਓ ਕਿ ਜਦ ਘਰ ਸੇ ਇਹ ਨਿਕਲੇ تھے ਤਬ ਇਹਨਾਂ ਦੀ ਯਾਦਸ਼ਤ ਥੀ ਨਹੀਂ ਥੀ ਅਭੀ ਇੱਥੇ ਇਸਨੇ ਸੰਸਥਾ ਬਾਹਰ ਨਿਕਲੇ ਬਾਅਦ उसका दिमाग का कोर्स शुरू किया उसके बाद में उसको एड्रेस पूछा उस एड्रेस पूछने उस भाइयों को नाम बताया उस परिवारों को नाम बताया संस्था में एक सरदार जी है उसने वीडियो वायरल किया वीडियो वायरल करते ही तुरंत हमारे को मैसेज मिला हम तुरंत यहाँ सगनूट पहुँचे सर जब घर से आए थे तब आपको परेशानी हुई होगी घर घर ढूंढा होगा हर बाहर ढूंढा होगा ढूंढ धुन पर ढूंढने पर अगर ना मिले तो पुलिस भी कह देती है कि दो चार दिन उड़ी कर लो लेकिन आपने तो सालों निकाल दिए तो मन में ऐसा आया होगा कि यार अभी तो लगता नहीं कि सुने में होगी नहीं हमारे इधर उधर जोधपुर तक हमारे जहाँ रिश्तेदारी की वहाँ पूछा वहाँ हमारे को नहीं मिला नहीं मिलने के बाद में हमारे सौंप पाल दिया कि यहाँ है ही नहीं वो ख़त्म हो गई तो आज कैसा लग रहा है कि आज आपकी जो बहन है आपको मिली है बारह साल बारह सालों के बाद मिली है आपको तो कैसा महसूस हो रहा है आपको नहीं बहुत अच्छा हो रहा है सर बहुत बहुत संस्था बहुत बहुत धन्यवाद ऐसी संस्था भगवान शुक्रिया रखे आ, कैसे पता चला कि आपकी बहन यहाँ पे है और यहाँ संस्थाओं ने वीडियो बॉल किया वीडियो बॉल करते ही तुरंत हमारे को मैसेज मिला तुरंत हम बाड़मेर से सीधा संगरूट पहुँचे इन्होंने यहाँ पे अच्छी देख रेख की है कैसे क्या कहना चाहोगे इन संस्था के लिए इन संस्था के जो मुखिया है उनके लिए बहुत संस्था ने बहुत अच्छी सेवा की और अच्छा खाना खिलाया अच्छे कपड़े फेरे और पूरा पूरा ध्यान देखा लेडीज़ का बहुत अच्छा काम किया तो दो डॉक्टर बता रहे हैं संस्था के मुखी बता रहे हैं जो प्रधान जी बता रहे हैं कि यहाँ पे इनका इलाज हुआ जो दवाई है वो चलेगी वहाँ पे आप उन वहाँ पे भी इनका इलाज चलेगा नहीं संस्था का इलाज अभी भी तीन महीनों का साथ में कोर्स दिया है हम भी वहाँ जाके इसका इलाज का कोर्स ये भी चलाएँगे ਜੀ ਬਿਲਕੁਲ ਇਹਨਾਂ ਦਾ ਕਹਿਣਾ ਹੈ ਕਿ ਸੰਸਥਾ ਦਾ ਬਹੁਤ ਧੰਨਵਾਦ ਕੀਤਾ ਜਿਨ੍ਹਾਂ ਨੇ ਕਿ 12 ਸਾਲ ਇਹਨਾਂ ਦੀ ਜੋ ਲੜਕੀ ਨੂੰ ਸੰਭਾਲ ਕੇ ਰੱਖਿਆ ਕਿਹਨਾਂ ਮੈਂ ਆਪਾਂ ਬੁਮਾਰਾ ਬੁਮਾਰਾ ਜੀ کیسے ਦਿੱਖਦੇ ਹੋ ਕਿ ਅੱਜ ਆਪਕੇ ਬੈਨ ਮਿਲੀ ਜਦ ਆਪ ਕੋ ਇਹ ਸੰਦੇਸ਼ ਮਿਲਿਆ ਤਾਂ ਮਨ ਮੇਂ ਕਿਹਦਾ ਮਹਿਸੂਸ ਹੋ ਬਹੁਤ ਖੁਸ਼ ਹਾਂ ਬਹੁਤ ਬਹੁਤ ਖੁਸ਼ ਹਾਂ तो यहाँ से कितनी दूर है आपका घर है मेरा घर तो बहुत छः सौ सात सौ किलोमीटर है यहाँ से सात सौ किलोमीटर हाँ तो सात सौ किलोमीटर से आप आए हो मन में कैसे कैसे विचार आ रहे थे आपके जब आ रहे थे मन में खुशी हो रही थी फिर अभी मिली जी तो खुशी हो जाए आते आए रवाना भैया घर से विचार करते कहाँ मिलेगी कहाँ नहीं मिलेगी कहाँ ढूंढेगी वो विचार करते थे अब मिल गई जिदी बहुत खुश थी हूँ मैं तो पहले कहाँ कहाँ ढूंढे ढूंढना ढूंढे थे आप क्योंकि जवान बहन थी घर से चली गई थी तो एक मन में कैसा लग रहा है अब तो तब कहाँ कहाँ ढूंढा तो वो मेरे नजदीक नजदीक पाग दी पागती ढूंढती आगती छठी नजदी आग हो गई नहीं ठीक है नैडी नैडी जोड़ ली नहीं मिली यदि हम देखे कहाँ भी मर गई और क्या करें तो पता नहीं अभी पता चला था मैं आई गया लेने लिए अब आप लेने आए हो घर पर कैसा माहौल था जब आपको उनको पता चला हुआ कि हमारी बेटी घर पर आ रही है वो साहब ये यहाँ के साहब वो मेरे बच्चे अभी वीडियो कॉल पर भेजा था वीडियो कॉल पे पता चला जी देख के मेरे को बताया कि बच्ची मेरी, मेरी बुआ मेरे बच्चा बोला मैं बोल की मेरी बहन है कमला ठीक है मेरा नाम ले रही है मेरा भाई है दल्ला मेरा भाई है मेरा नाम ले रही जिन्हें वीडियो कॉल पे देखी जब मैं यहाँ के लिए आया हूँ तो इनको जो मानसिक बीमारी थी ये शुरू से थी पहली से ही थी।, थी थोड़ी बहुत तो ही है, है। थी। हाँ बिल्कुल घर दस रहे ਮਾਹੌਲ ਹੈ ਜੋ ਬਹੁਤ ਖੁਸ਼ੀ ਦਾ ਸੀ ਜਦੋਂ ਪਤਾ ਲੱਗਿਆ ਤੇ ਅੱਜ ਲੈਣਾ ਆਏ ਨੇ ਤੇ ਘਰ ਦੇ ਵਿੱਚ ਵੀ ਬੇਸਬਰੀ ਨਾਲ ਉਡੀਕ ਰਹੇ ਨੇ 700 ਕਿਲੋਮੀਟਰ ਇੱਥੋਂ ਇਹਨਾਂ ਦਾ ਘਰ ਹੈ ਇਹਨਾਂ ਦੇ ਜੀਜਾ ਦੀ ਵੀ ਸਾਡਾ ਮਯੂਦ ਨੇ ਗੱਲਬਾਤ ਕਰਾਂਗੇ ਸਰ ਕਿਆ ਨਾਮ ਹੈ ਆਪਕਾ ਸਰਦਾਰ ਆ ਰਹੇ ਹਾਂ ਕਿਹਦਾ ਲੱਗ ਰਹਾ ਹੈ ਅੱਜ ਆਪਕੇ ਜੋ ਰਿਸ਼ਤੇਦਾਰ ਹੈ ਯਾਹਾਂ ਪੀ ਇਹਨੂੰ 12 ਸਾਲ ਸੰਭਾਲ ਕੇ ਰੱਖਾ ਅੱਜ ਘਰ ਪੇ ਲੈ ਕੇ ਜਾ ਰਹੇ ਹੋ ਬਹੁਤ ਅਚਾਹ ਲੱਗੇ ਜਬਨਦਸ ਸਦਾ ਕਰੀ ਜਦ ਪਤਾ ਚਲਾ ਕਿ ਆਪਕੀ ਰਿਸ਼ਤੇਦਾਰ ਮਿਲ ਗਈ ਹੈ ਤਾਂ ਮਨ ਮੇ ਕਿਹਸੇ ਖਿਆਲ ਆ ਰਹੇ تھے ਕਿਹਸਾ ਲੱਗ ਰਹਾ ਥਾ ਇਸ ਸੰਸਥਾ ਨੇ ਉਸਕੋ ਸੰਭਾਲ ਕੇ ਰ ਜ਼ਬਰਦਸਤ ਜੀ ਬਿਲਕੁਲ ਇਹ ਜੋ ਸੰਸਦ ਇਥੇ ਮੈਂਬਰ ਹਨ ਉਹ ਵੀ ਸਾਡੇ ਨਾਲ ਮੌਜੂਦ ਹਨ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਸਰ ਕੀ ਨਾਮ ਹੈ ਆਪਣਾ ਜਗਰਾਤ ਸਿੰਘ ਜੀ ਜਗਰਾਤ ਸਿੰਘ ਜੀ ਕਿਸ ਤਰ੍ਹਾਂ ਦੇਖਦੇ ਹੋ ਜੋ ਤੁਹਾਡੇ ਵੱਲੋਂ ਇੱਥੇ ਜੋ ਮੰਦ ਬੁੱਧੀ ਹੁੰਦੇ ਹਨ ਜਾਂ ਜੋ ਸੜਕਾਂ ਤੇ ਘੁੰਮ ਰਹੇ ਹੁੰਦੇ ਬੇਸਹਾਰਾ ਹੁੰਦੇ ਉਹਨਾਂ ਦੀ ਦੇਖਰੇਖ ਕੀਤੀ ਜਾਂਦੀ ਹੈ ਤੇ ਇਸਔਰਤ ਦੀ ਗੱਲ ਕੀਤੀ ਜਾਵੇ ਤਾਂ ਕਦੋਂ ਤੁਹਾਡੇ ਕੋਲ ਆਈ ਸੀ ਤੇ ਕੀ ਇਲਾਜ ਹੋਇਆ ਹਾਂ ਜੀ 2012 ਦੇ ਵਿੱਚ ਇੱਥੇ ਐਡਮਿਟ ਹੋਈ ਸੀ ਇਹ ਹੌਲੀ-ਹੌਲੀ ਇਹਦਾ ਟ੍ਰੀਟਮੈਂਟ ਚੱਲ ਰਿਹਾ। ਇਹਦੀ ਅਸੀਂ ਆਮ ਕਰਕੇ ਕਾਉਂਸਲਿੰਗ ਕਰਦੇ ਰਹੇ ਨੇ। ਇਹਦੀ ਕਾਉਂਸਲਿੰਗ ਦੇ ਦੌਰਾਨ ਮਤਲਬ ਇਹਨੇ ਆਪਣਾ ਕੰਪਲੀਟ ਐਡਰੈਸ ਦਿੱਤਾ ਸੀ। ਉਸ ਐਡਰੈਸ ਦੀ ਇਹਦੀ ਮਤਲਬ ਜਦੋਂ ਇਹ ਸੀ ਕਾਉਂਸਲਿੰਗ ਕੀਤੀ ਸੀ ਤਾਂ ਇੱਕ ਵੀਡੀਓ ਵੀ ਬਣਾਈ ਗਈ ਸੀ। ਉਹ ਵੀਡੀਓ ਰਾਜਸਥਾਨ ਸਟੇਟ ਦੇ ਵਿੱਚ ਭੇਜੀ ਗਈ ਸੀ ਤੇ ਉੱਥੋਂ ਦੇ ਪ੍ਰਸ਼ਾਸਨ ਨਾਲ ਸੰਪਰਕ ਕੀਤਾ ਸੀ। ਤੇ ਉਹ ਵੀਡੀਓ ਵਾਇਰਲ ਹੋਣ ਤੇ ਮਤਲਬ ਇਹਦੇ ਪਰਿਵਾਰ ਤੱਕ ਅਸੀਂ ਪਹੁੰਚ ਗਏ ਸੀ। ਇਹਦੇ ਪਰਿਵਾਰ ਨੇ ਸੰਪਰਕ ਕੀਤਾ ਸੀ ਸਾਡੇ ਨਾਲ। ਤੇ ਇਹਨਾਂ ਕੋਲੇ ਲੋਕੇਸ਼ਨ ਭੇਜਤੀ ਸੀ ਅੱਜ ਇਹਦੇ ਭੈਣ ਭਾਈ ਆ ਜਿਹੜੇ ਇਹਨੂੰ ਲੈਣ ਵਾਸਤੇ ਆ ਰਹੇ ਨੇ ਤੇ ਖੁਸ਼ੀ-ਖੁਸ਼ੀ ਆਪਣੇ ਘਰ ਲੈ ਜਾ ਰਹੇ ਨੇ ਸਰ ਜਦੋਂ ਆਏ ਸੀਗੇ ਉਦੋਂ ਹਾਲਾਤ ਕਾਏ ਸਨ ਕਿਉਂਕਿ ਦੱਸ ਰਹੇ ਨੇ ਕਿ ਸੁਰੂਤ ਬਿਮਾਰੀ ਸੀ ਜੋ ਸ਼ੁਰੂ ਤੁਸੀਂ ਕਿ ਪਹਿਲਾਂ ਘੱਟ ਸੀ ਉਸ ਤੋਂ ਬਾਅਦ ਜਦੋਂ ਬਿਮਾਰੀ ਵਧੀ ਤਾਂ ਇਹ ਘਰੋਂ ਨਿਕਲ ਗਏ ਪਤਾ ਹੀ ਲੱਗੇ ਇਹਨਾਂ ਨੂੰ ਤੇ ਹੁਣ ਹਾਲਾਤ ਕਿਸ ਤਰ੍ਹਾਂ ਦੇ ਨੇ ਤੇ ਅੱਗੇ ਦਵਾਈ ਕਿ ਚੱਲੇਗੀ ਹਾਂਜੀ ਇਹ ਜਦੋਂ ਆਏ ਸੀ ਉਦੋਂ ਤਾਂ ਆਪਾਂ ਇਹਨੂੰ ਮੰਦਬੁੱਧੀ ਕਹਾਂਗੇ ਹੌਲੀ-ਹੌਲੀ ਦਾ ਟ੍ਰੀਟਮੈਂਟ ਚੱਲ ਰਿਹਾ ਹੈ ਹੁਣ ਇਹ ਬਿਲਕੁਲ ਮਤਲਬ ਨਾਰਮਲ ਹੋ ਗਿਆ ਹੈ ਨਾਰਮਲ ਤੋਂ ਤੇ ਇਹਨੂੰ 3 ਮਹੀਨਿਆਂ ਦੀ ਦਵਾਈ ਵੀ ਦੇ ਦਿੱਤੀ ਹੈ ਫਰੀ ਤੌਰ ਤੇ ਮਤਲਬ ਇਹ ਸੱਤ ਸੱਵੋਂ ਤੇ ਹੁਣ ਠੀਕ ਰਹੋਗੇ ਬਿਲਕੁਲ ਨੋਰਮਲ ਹੈ ਹੁਣ ਤੇ ਫਿਰ ਜਿਹੜੀ ਸਾਡਾ ਬਾਕੀ ਦੀ ਦਵਾਈ ਹੈ 3 ਮਹੀਨੇ ਬਾਅਦ ਇਹਨੂੰ ਇੱਥੇ ਆਣਾ ਪਵੇਗਾ ਜਾਂ ਉੱਥੇ ਹੀ ਇਲਾਜ ਕਰ ਸਕਦੇ ਨੇ ਆਪਣਾ ਇਹ ਦਵਾਈ ਮੈਡੀਸਨ ਹੈ ਜਿਹੜੀ ਕਿਤੋਂ ਵੀ ਲੈ ਸਕਦੇ ਨੇ ਇਹ ਜੇ ਸਾਡੇ ਕੋਲ ਚਾਹਣ ਤਾਂ ਅਸੀਂ ਵੀ ਇਹਨਾਂ ਨੂੰ ਮਤਲਬ ਪਾਰਸਲ ਭੇਜ ਦੇਾਂਗੇ ਇਹਨਾਂ ਦੀ ਮਰਜ਼ੀ ਹੈ ਇਹ ਉੱਥੋਂ ਵੀ ਖਰੀਦ ਸਕਦੇ ਨੇ ਇੰਨੀ ਕੋਸਟਲੀ ਨਹੀਂ ਹੈਗੀ ਠੀਕ ਹੈ ਮੈਡੀਸਨ ਹੈ ਬਿਲਕੁਲ 12 ਸਾਲਾ ਬਾਅਦ ਅੱਜ ਕਮਲਾ ਦੇਵੀ ਜੀ ਆਪਣੇ ਘਰੇ ਜਾ ਰਹੇ ਨੇ ਤੇ ਪੂਰਾ ਜੋ ਪਰਿਵਾਰ ਹੈ ਇਹਨਾਂ ਦਾ ਲੈਣ ਵਾਸਤੇ ਆਇਆ ਹੈ ਤੇ ਜਿਹੜੇ ਮੈਂਬਰ ਘਰੇ ਉਹਨਾਂ ਦੇ ਮੌਜੂਦ ਹਨ ਉਹਨਾਂ ਦੇ ਵਿੱਚ ਵੀ ਬੇਸਬਰੀ ਨਾਲ ਇਹਨਾਂ ਦਾ ਇੰਤਜ਼ਾਰ ਹੋ ਰਿਹਾ ਕਿ 12 ਸਾਲਾ ਬਾਅਦ ਆਪਣੇ ਘਰੇ ਜਾਣਗੇ ਤੇ ਸੰਸਥਾ ਦੇ ਆਗੂਆਂ ਨੇ ਬਤਾ ਦੱਸਿਆ ਹੈ ਕਿ ਇਹਨਾਂ ਦੀ ਦਵਾਈ ਹੈ 3 ਮਹੀਨੇ ਤੀਨ ਨੂੰ ਦੇ ਦਿੱਤੀ ਗਈ ਹੈ ਅਤੇ ਬਾਕੀ ਦੀ ਦਵਾਈ ਹੈ ਜੋ ਜੇ ਇਹ ਕਹਿਣ ਕਿ ਤਾਂ ਇੱਥੋਂ ਪਾਰਸਲ ਹੋ ਜਾਇਆ ਕਰੇਗੀ ਨਹੀਂ ਤਾਂ ਡਾਕਟਰ ਜੋ ਇਲਾਜ ਹੈ ਇਹਨਾਂ ਦਾ ਇਸੇ ਤਰ੍ਹਾਂ ਹੀ ਚੱਲੇਗਾ ਸੰਗਰੂਰ ਤੋਂ ਕੈਮਰਾਮੈਨ ਜਿਤਿੰਦਰ ਪਾਲ ਲੁੱਟੇ ਨਾਲ ਗੁਰਵਿੰਦਰ ਸਿੰਘ ਗ੍ਰਿਡ ਪੰਜਾਬ ਟੀਵੀ